ਮੈਂ ਕੇਸ ਕਰ ਦੂੰ ਤੁਹਾਡੇ ਤੇ ਵੀ ਮੈਨੂੰ ਕੱਪੜੇ ਨਹੀਂ ਦਿੰਦੇ ਜੱਟ ਨੂੰ।
ਨਾ ਕੇਸ ਕਰਨ ਨੂੰ ਤੂੰ ਜੱਜ ਲੱਗਿਆ, ਕੇਸ ਕਿਹੜੇ ਗੱਲ ਤੋਂ ਕਰੇਂਗਾ?
ਮੈਂ ਪਟਵਾਰੀ ਨਾਲ ਬਹਿਣਾ ਡੇਲੀ ਦੋ ਘੰਟੇ।
ਅੱਛਾ,
ਜੱਜ ਮੇਰਾ ਭਾਈ ਲੱਗਿਆ ਹੋਇਆ ਤੇ ਵਕੀਲ ਮੇਰੇ ਤਾਏ ਦਾ ਮੁੰਡਾ ਲੱਗਿਆ ਹੋਇਆ ਤੇ ਕਚਹਿਰੀਆਂ ਤੇ ਸਾਡੇ ਸਾਰੇ ਘਰ ਦੇ ਉੱਥੇ ਲੱਗੇ ਹੋਏ ਨੇ।
ਫਿਰ ਗੱਲ ਤਾਂ ਦੱਸ। ਚੱਲ ਮੈਂ ਮੈਂ ਮੰਨਦੀ ਆ ਲੱਗੇ ਹੋਣਗੇ, ਤੂੰ ਗੱਲ ਦੱਸ ਕਿਹੜੀ ਗੱਲ ਤੋਂ ਕੇਸ ਪਾਵੇਂਗਾ?
ਕਚਹਿਰੀ ਸਾਡੀ ਆਪਣੀ ਆ।
ਤੂੰ ਗੱਲ ਤਾਂ ਦੱਸਦਾ ਨਹੀਂ ਮੈਨੂੰ।
ਤੁਸੀਂ ਕੱਪੜੇ ਨਹੀਂ ਦਿੰਦੇ ਮੈਨੂੰ।
ਲੈ ਕੱਪੜੇ ਦੱਸ ਤਾਂ ਦੇ, ਕਿੰਨੇ ਕੁ ਜਵਾਕ ਆ ਤੇਰਾ?
ਜਵਾਕ ਹੈਗਾ ਮੇਰਾ ਇਹ ਆਪਣਾ ਛੇ ਸੱਤ ਕੁ ਸਾਲ ਦਾ ਹੋਊਗਾ।
ਮੈਨੂੰ ਮੈਨੂੰ ਤਾਂ ਤੂੰ ਕਾਮਲਾ ਜਿਹਾ ਲੱਗਦਾ।
ਵਧੀਆ ਜੀ ਪੈਂਟ ਸ਼ਰਟ ਦੇ ਦਿਓ ਉਹਨੂੰ, ਮੁੰਡਾ ਮੇਰਾ ਪੂਰਾ ਜੈਂਕੀ ਲੱਗਣਾ ਚਾਹੀਦਾ।
ਹਾਏ ਓ ਰੱਬਾ, ਮੈਂ ਤੈਨੂੰ ਪੰਜਾਹ ਵਾਰੀ ਕਹਿਤਾ ਇੱਥੇ ਕੁੜੀਆਂ ਦੇ ਕੱਪੜੇ ਮਿਲਦੇ ਨੇ, ਤੂੰ ਫੇਰ ਮੁੰਡਿਆਂ ਦੀ ਗੱਲ ਤੇ ਲੈ ਕੇ ਬਹਿ ਨਾ ਆਇਆ।
ਉਹ ਮੇਰੀ ਗੱਲ ਸੁਣ ਭਾਈ, ਮੈਂ ਕੁੜੀ ਦੇ ਕੱਪੜੇ ਕਹਿਣਾ ਤੈਨੂੰ, ਤੈਨੂੰ ਮੁੰਡਿਆਂ ਦੇ ਕਿਹਨੇ ਕਿਹਾ?
ਹਾਏ ਓ ਰੱਬਾ, ਮੈਨੂੰ ਲੱਗਦਾ ਇਹ ਮੈਂਟਲੀ ਤੌਰ ਤੇ ਅਪਸੈਟ ਲੱਗਦਾ ਆ। ਤੂੰ ਕਦੇ ਮੁੰਡਾ ਕਹਿੰਦਾ, ਕਦੇ ਕੁੜੀ ਕਹਿੰਦਾ।
ਇਹ ਤੇਜ਼ ਆ ਭਾਈ, ਇਹ ਕੰਮ ਇੱਥੇ ਲੋਟ ਨਹੀਂ ਆਉਣਾ ਤੇ ਗਲਤ ਫਸ ਗਏ ਭਾਈ।
ਮੈਂ ਹੁਣੇ
ਮੈਨੂੰ ਕੁੜੀਆਂ ਦੇ ਕੱਪੜੇ, ਛੇ ਸੱਤ ਸਾਲ ਦੀ ਕੁੜੀ, ਮੁੰਡਾ ਸੱਚ ਮੁੰਡਾ
ਜਾਂ ਪਹਿਲਾਂ ਪਤਾ ਕਰਕੇ ਆ ਤੇਰਾ ਮੁੰਡਾ ਹੈ ਕਿ ਕੁੜੀ ਆ। ਮੈਨੂੰ ਤਾਂ ਠੀਕ ਨਹੀਂ ਲੱਗਦਾ ਹੈਗਾ, ਟਾਈਮ ਪਾਸ ਕਰੀ ਜਾਂਦਾ ਤੂੰ ਤਾਂ।
ਆ ਗਿਆ ਯਾਦ। ਇੱਕ ਮੁੰਡਾ ਇੱਕ ਕੁੜੀ ਆ, ਜਿਹਦੇ ਜਿਹਦੇ ਮਰਜ਼ੀ ਕੱਪੜੇ ਦੇ ਦੋ, ਗੱਲ ਤਾਂ ਇੱਕੋ ਹੀ ਆ।
ਚੱਲ ਮੈਂ ਦਿਖਾਉਣੀ ਆ, ਖੜ ਜਾ।
ਮੈਂ ਮੁੰਡਾ ਚੱਕ ਕੇ ਲੈ ਕੇ ਆਵਾਂ? ਆ ਮੁੰਡਾ ਚੱਕ ਕੇ ਲਿਆਉਣਾ ਮੈਂ, ਖੜ ਜੋ।
ਨਾ ਪਹਿਲੇ ਹੀ ਲਿਆਂਦਾ, ਕਾਹਨੂੰ ਬਾਹਰ ਖੜਾਇਆ ਗਰਮੀ 'ਚ?
ਜੱਟ ਲਵੇ ਜੱਟ ਜੱਟ ਲਵੇ ਪੈਸਾ ਬਹੁਤ ਆ, ਛੱਤੀ ਕਿੱਲੇ ਜ਼ਮੀਨ ਆ, ਫੌ ਟਰੈਕਟਰ ਘਰੇ ਆ, ਅਰਜਨ ਦੀ ਤਿਆਰੀ ਆ।
ਚੱਲ ਮੰਨਦੇ ਆ, ਜਾਂ ਲੈ ਕੇ ਆ ਪਹਿਲਾਂ, ਦੇਖਦੀ ਆ ਕਿਹੜਾ ਮੁੰਡਾ। ਫਿਰ ਤੂੰ ਗਰਮੀ
ਜਿਹੜੇ ਦੂਜੀਆਂ ਦੁਕਾਨਾਂ ਵਾਲੇ ਨੇ ਉਹ ਤਾਂ ਉਵੇਂ ਸਾਈਜ਼ ਦੇ ਦਿੰਦੇ ਆ ਛੇ ਸੱਤ ਕਹਿ ਕੇ, ਤੁਸੀਂ ਮੁੰਡਾ ਭਾਲਦੇ ਹੋ।
ਚੱਲ ਚੱਲ ਕੋਈ ਗੱਲ ਨਹੀਂ, ਜਵਾਕ ਤਾਂ ਲੈ ਕੇ ਆਪਣਾ ਕਿਹੜਾ ਆ।
ਉਹ ਕੀ ਹੋ ਗਿਆ? ਇਹ ਅੱਜ ਫੇਰ ਵਾੜ ਲਿਆ ਉਰੇ।
ਫੇਰ ਬਾਹਰ
ਹੋ ਕਿਵੇਂ ਆ ਉਹ ਭਰਾਵਾ, ਮੈਂ ਤੈਨੂੰ ਜੱਫੀ ਪਾ- ਮੇਰੀ ਗੱਲ ਗੱਲ ਤਾਂ ਸੁਣ,
ਉਹ ਤੂੰ ਇੱਧਰਲੀ ਦੁਕਾਨ ਤੇ ਕਿਵੇਂ ਆਇਆ? ਆਇਆ ਕਿਵੇਂ ਤੂੰ ਐਂ ਦੱਸ। ਅੱਜ ਇੱਧਰ ਆਇਆ ਕਿਵੇਂ? ਕਿਹਨੇ ਤੈਨੂੰ ਹਾਕ ਮਾਰੀ ਕਿਹਨੇ?
ਕੱਪੜੇ ਲੈਣ ਆਇਆ।
ਉਹ ਮੈਂ ਤੁਹਾਨੂੰ ਇੰਨੀ ਵਾਰ ਸਮਝਾਇਆ ਵੀ ਇਹਨੂੰ ਦੁਕਾਨ ਦੇ ਵਿੱਚ, ਮੈਂ ਕਿਹਾ ਸੀ ਵੀ ਬਟਨ ਬਣਾ ਦਿਓ ਇਹਨੂੰ।
ਗੱਲ ਤਾਂ ਸੁਣ।
ਇਹ ਉਧਰ
ਲੈ ਹੁਣ ਮੈਂ ਕਿਹੜਾ ਦੇਖਿਆ ਇਹਨੂੰ।
ਇਹ ਤਾਂ ਪੁੱਠਾ ਪੰਗਾ ਪੈ ਗਿਆ, ਇਹ ਸਾਲਾ ਗਾਹ ਪਾਊ
ਸਾਰੇ ਕੱਪੜੇ ਖਲਾ ਕੇ ਗਏ ਨੇ ਉਧਰ। ਉਹ
ਉਹ ਉਰੇ ਆ,
ਅੱਜ।
ਉਧਰ ਗੱਲ ਸੁਣ, ਤੂੰ
ਉਰੇ ਆ, ਗੱਲ ਸੁਣ
ਮੇਰੀ ਗੱਲ ਤਾਂ ਸੁਣ, ਕੋਈ ਵੀ ਬੰਦਾ ਦੁਕਾਨ ਚ ਆਉਂਦਾ ਉਹਨੂੰ ਪਹਿਲਾਂ ਸਤਿਕਾਰ ਕਰਦਾ, ਤੁਸੀਂ ਲੜਾਈ ਕਰਦੇ ਹੋ।
ਤੂੰ ਉਧਰ ਏਸੀ ਦੀ ਹਵਾ ਲੈ ਗਿਆ ਨਾ। ਉਹ ਅਸੀਂ ਤੇ ਨਾਲ ਲੜਾਈ ਸੋ ਛੱਡਣਾ।
ਖੜ ਜਾ, ਸਿੱਟਣਾ ਨਹੀਂ।
ਨਾ ਮੇਰੀ
ਮੈਨੂੰ ਮੁੰਡੇ ਦੇ ਕੱਪੜੇ ਦਿਓ, ਮੈਂ ਫੇਰ ਜਾਊਂਗਾ।
ਅਸੀਂ ਅੱਗੇ ਤੈਨੂੰ ਕੀ ਦਿੰਦੇ? ਕੁੜੀ ਦੇ ਦਿੰਦੇ ਸੀ।
ਮੈਂ ਮੁੰਡੇ ਦੇ ਮੁੰਡਾ ਲੈ ਕੇ ਆਉਣਾ ਮੈਂ ਨਾਲ।
ਨਹੀਂ, ਮੁੰਡਾ ਕਾਹਦੇ ਵਾਸਤੇ ਲੈ ਕੇ ਆਉਣਾ?
ਨਹੀਂ ਨਹੀਂ, ਖੜਤਾ ਸਹੀ ਇੱਕ ਮਿੰਟ।
ਉਹ ਤੂੰ ਪਹਿਲਾਂ ਨਾ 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 ਉਹ ਗੱਲ ਤਾਂ ਸੁਣ।
ਨਹੀਂ ਨਹੀਂ,
ਆ ਕੋਈ ਗੱਲ ਨਹੀਂ, ਲੈ ਆਂ ਦੋ ਮੁੰਡੇ ਨੂੰ ਵੀ ਦੇਖਦੇ ਆ ਕਿ ਧਿਆਨ ਤਾਂ ਮੈਂ ਰੱਖੂ।
ਹੁਣ ਤੁਸੀਂ ਮੈਂ ਮੈਨੂੰ ਕਿਤੇ ਧਿਆਨ ਰੱਖਿਆ ਕਰੋ।
ਮੈਂ ਆ ਦੇ, ਓਹੋ ਕਰਤਾ ਉਹੀ ਕੰਮ ਜਿਹੜੇ ਤੋਂ ਡਰਦੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਓਹੋ ਓਹੋ, ਉਹ ਬਾਂਹ ਟੁੱਟ ਬਾਂਹ ਟੁੱਟ ਗਈ ਮੁੰਡੇ ਦੀ ਓਏ।
ਹੁਣ ਪਹਿਲਾਂ ਡਾਕਟਰ ਦੇ ਚੱਲੀਏ ਜਾਂ ਕੱਪੜੇ ਦੀ ਇਹਨੂੰ?
ਓਹੋ ਚੱਲ ਕੋਈ ਨਹੀਂ, ਇਹ ਤਾਂ ਮੈਂ ਹੀ ਫੜ ਲੈਂਦਾ। ਕੀ ਹੋ ਗਿਆ? ਪਾਣੀ ਪੀਣਾ?
ਮੈਨੂੰ ਮੈਨੂੰ ਤਾਂ ਪਹਿਲੇ ਦਿਮਾਗੀ ਤੌਰ ਤੇ ਇਹ ਅਪਸੈਟ ਲੱਗਦਾ ਆ।
ਨਹੀਂ, ਖੜ ਜਾ ਇੱਕ ਮਿੰਟ। ਕੀ ਕਹਿੰਦਾ ਇਹ, ਪੁੱਛੀ ਮਾੜਾ ਜਿਹਾ।
ਉਹ ਮੈਂ ਇਹਦੇ ਨਾਲ ਪਲਿਆ ਹੋਇਆ ਜਾਂ ਮੈਂ ਇਹਦਾ ਅੱਬਾ ਲੱਗਦਾ?
ਬਾਂਹ ਤਾਂ ਇਹਦੀ ਬਾਂਹ- ਮੇਰੀ ਗੱਲ ਸੁਣ, ਬਾਂਹ ਬਾਂਹ ਤਾਂ ਇਹਦੀ ਪਹਿਲਾਂ ਹੀ ਨਿਕਲੀ ਹੋਈ ਆ, ਇਹ ਐਂ ਪੈ ਜਾਂਦੀ ਐਂ ਨਿਕਲ ਜਾਂਦੀ ਆ।
ਜਵਾਕ ਤੇਰਾ ਫੇਰ ਨਹੀਂ ਨਿਕਲ। ਇਹ ਕਿਹੜਾ ਇਹ ਕੰਪਿਊਟਰ ਤੇ ਚੱਲਦਾ?
ਇਹ ਸਾਡੇ ਚ ਰੱਬ ਬੰਨੀ ਹੋਈ ਉਹ ਆ। ਹਾਂ ਪੁੱਤ, ਕਿਹੜੀ ਪੈਂਟ ਸ਼ਰਟ ਪੈਂਟ ਲੈਣੀ ਆ ਕਿ ਸ਼ਰਟ?
ਇਹ ਤਾਂ ਮੈਂ
ਪੈਂਟ ਸ਼ਰਟ ਦਿਖਾ ਦੇ ਭਾਈ ਵਧੀਆ ਜੀ।
ਨਾ ਇਹਦੇ ਪਾਈ ਤਾਂ ਹੋਈ ਆ, ਇਹੀ ਲੈ ਜਾ ਚੱਕੇ,
ਖੜ ਜਾ, ਨਹੀਂ ਨਹੀਂ, ਆ ਦੇ ਲੈ, ਖੜ ਜਾ ਇੱਥੇ ਮੇਰਾ ਪੁੱਤ।
ਦੇਖ ਲੈ।